ਇਸ ਦਾ ਸਹੀ ਜਵਾਬ ਹੈ ਸੱਪ। ਦੂਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਹੜੀ ਸਾਡਾ ਮੌਤ ਤੱਕ ਪਿੱਛਾ ਨਹੀਂ ਛੱਡਦੀ? ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਤੀਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਤੁਸੀਂ ਕਿੱਥੇ ਵੀ ਛੱਡ ਦਿਓ, ਉਹ ਫਿਰ ਵੀ ਤੁਹਾਡੇ ਨਾਲ ਹੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਨਾਮ। ਚੌਥੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਤੁਸੀਂ ਕਿਸੇ ਹੋਰ ਤੋਂ ਲੈਂਦੇ ਹੋ ਤਾਂ ਉਹ ਖੁਸ਼ ਹੋ ਜਾਂਦਾ ਹੈ? ਇਸ ਦਾ ਸਹੀ ਜਵਾਬ ਹੈ ਸਲਾਹ। ਪੰਜਵੀਂ ਪਹੇਲੀ, ਮੈਂ ਇੱਕ ਕੋਨੇ ਵਿੱਚ ਖੜ੍ਹਾ ਹਾਂ, ਕੱਪੜੇ ਅਤੇ ਕਿਤਾਬਾਂ ਫੜੀ, ਚੀਜ਼ਾਂ ਕਮਰੇ ਵਿੱਚ ਖਿੰਡੀਆਂ ਨਹੀਂ, ਕਮਰਾ ਬਹੁਤ ਸੁੰਦਰ ਹੈ, ਦੱਸੋ ਕੀ? ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਦਾ ਸਹੀ ਜਵਾਬ ਹੈ ਅਲਮਾਰੀ। ਛੇਵੀਂ ਪਹੇਲੀ, ਸਵੇਰੇ 4 ਵਜੇ, ਸ਼ਾਮ 4 ਵਜੇ, ਦੁਪਹਿਰ 8 ਵਜੇ ਕੀ ਹੁੰਦਾ ਹੈ? ਇਸ ਦਾ ਸਹੀ ਜਵਾਬ ਹੈ ਟਾਈਮ। ਸੱਤਵੀਂ ਪਹੇਲੀ, ਬਿਨਾਂ ਮੂੰਹ ਤੋਂ ਬੋਲਦਾ ਹੈ, ਬਿਨਾਂ ਕੰਨਾਂ ਤੋਂ ਸੁਣਦਾ ਹੈ, ਅੰਦਾਜ਼ਾ ਲਗਾਓ ਕਿ ਕੌਣ ਹੈ? ਇਸ ਦਾ ਸਹੀ ਜਵਾਬ ਹੈ ਮੋਬਾਈਲ। ਅੱਠਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ 'ਤੇ ਹਰ ਰੋਜ਼ ਸੌਂਦੇ ਹਾਂ ਪਰ ਫਿਰ ਵੀ ਨਹੀਂ ਥੱਕਦਾ? ਇਸ ਦਾ ਸਹੀ ਜਵਾਬ ਹੈ ਬਿਸਤਰ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਤੁਹਾਨੂੰ ਹਰ ਰੋਜ਼ ਦੇਖਦੀ ਹੈ ਪਰ ਫਿਰ ਵੀ ਕੁਝ ਨਹੀਂ ਕਹਿੰਦੀ?
ਇਸ ਦਾ ਸਹੀ ਜਵਾਬ ਹੈ ਸੀਸਾ। 10ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਬਿਨਾਂ ਪੈਰਾਂ ਤੋਂ ਚੱਲਦੀ ਹੈ ਪਰ ਕਿਤੇ ਨਹੀਂ ਜਾਂਦੀ? ਇਸ ਦਾ ਸਹੀ ਜਵਾਬ ਹੈ ਘੜੀ। 11ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿੰਨੀ ਖਰਚੀ ਜਾਓ ਓਨਾ ਹੀ ਵੱਧਦੀ ਹੈ? ਇਸ ਦਾ ਸਹੀ ਜਵਾਬ ਹੈ ਗਿਆਨ।